ਆਹ ਸਾਰੀ ਤੁਹਾਡੀ ਬਦੌਲਤ ਹੈ। ਅਸੀਂ ਰਾਜ ਨਹੀਂ ਮੰਗਦੇ, ਸਾਨੂੰ ਰਾਜ ਨਹੀਂ ਚਾਹੀਦਾ। ਅਸੀਂ ਤਾਂ ਰਾਜ ਤੁਹਾਨੂੰ ਦਿੰਦੇ ਹਾਂ, ਅਸੀਂ ਤਾਂ ਰਾਜ ਦਿੰਦੇ ਆਏ ਹਾਂ। ਤੁਸੀਂ ਕੀ ਸੋਚਦੇ ਕਿ ਅਸੀਂ ਰਾਜ ਦੇ ਭੁੱਖੇ ਹਾਂ? ਅਸੀਂ ਤਾਂ ਜਿੱਤ ਜਿੱਤ ਕੇ ਤੁਹਾਨੂੰ ਕਈ ਵਾਰ ਰਾਜ ਦੇ ਚੁੱਕੇ ਹਾਂ। ਸਾਡਾ ਤਾਂ ਤੁਹਾਡੇ ਉੱਤੇ ਕਰਜ਼ਾ ਨਹੀਂ ਮੁੱਕਣਾ ਰਾਜ ਦਾ। ਤੇ ਤੁਸੀਂ ਨਿਕੰਮੇ ਬਣੇ ਹੋਏ ਆ, ਤੁਸੀਂ ਸਮਝ ਰਹੇ, ਤੁਸੀਂ ਡਰਪੋਕ ਬਣ ਕੇ ਤੇ ਤੁਸੀਂ ਸਿਆਣੇ ਬਣ ਕੇ, ਤੁਸੀਂ ਆਪਣੇ ਆਪ ਨੂੰ ਚਤੁਰ ਚਲਾਕ ਬਣ ਕੇ ਤੁਸੀਂ ਸੋਚਦੇ ਹੋ ਕਿ ਅਸੀਂ ਰਾਜ ਭਾਗ ਮੰਗਣ ਆਏ ਹਾਂ, ਅਸੀਂ ਮੰਗਤੇ ਹਾਂ? ਮੰਗਤੇ ਤੁਸੀਂ ਹੋ। ਤੇ ਮੰਗਤੇ ਬਣਨਾ ਹੈ ਤੇ ਗੁਰੂ ਅਕਾਲ ਪੁਰਖ ਦੇ ਮੰਗਤੇ ਬਣੋ, ਅਕਾਲ ਪੁਰਖ ਸਾਹਿਬ ਜੀ ਦੇ, ਜਿਹਦੀ ਜਾਗਦੀ ਜੋਤ ਹੈ, ਜਿਹੜਾ ਅਕਾਲ ਪੁਰਖ ਸਭ ਸੱਚੇ ਪਾਤਸ਼ਾਹ ਸਾਰੀ ਸਾਰੀ ਦੁਨੀਆ ਦਾ ਮਾਲਕ ਹੈ, ਉਹਦੇ ਮੰਗਤੇ ਬਣੋ, ਮੰਗਤੇ ਬਣਨਾ ਹੈ ਜੇ। ਕਹਿੰਦੇ, जो आशिक होते हैं शहादत के, वो जीना छोड़ देते हैं, खिलौना समझकर जिस्म को फोड़ देते हैं। ना ख्वाहिश है तख्तो ताज की, ना हूरों की हसरत, खुदा भी दे खुदाई तो वापस मोड़ ਦਿੰਦੇ ਆ। ਫਿਰ ਕਹਿੰਦੇ ਨੇ ਵੀ ਬੜੀਆਂ ਬੜੀਆਂ ਤੁਹਾਨੂੰ ਆ, ਜਿਵੇਂ ਮੁਸਲਮਾਨ ਲੋਕ ਪਹਿਲਾਂ ਆਪਾਂ ਕਹਿੰਦੇ ਸੀ ਨਾ ਵੀ ਤੁਹਾਨੂੰ ਸਵਰਗ ਦਿੱਤਾ ਜਾਵੇਗਾ, ਹੂਰਾਂ ਮਿਲਣਗੀਆਂ, ਤੁਹਾਨੂੰ ਸਾਰੇ ਪਕਵਾਨ ਮਿਲਣਗੇ। ਕਹਿੰਦੇ ਅਸੀਂ ਠੋਕਰ ਮਾਰਦੇ ਹਾਂ ਇਹੋ ਜਿਹੀ ਹੂਰਾਂ ਨੂੰ, ਇਹੋ ਜਿਹੇ ਪਕਵਾਨਾਂ ਨੂੰ, ਸਾਨੂੰ ਨਹੀਂ ਲੋੜ ਇਹੋ ਜਿਹੀ ਹੂਰਾਂ ਹਰਾਂ ਦੀਆਂ। ਕੀ ਕਰਨਗੇ ਹੂਰਾਂ ਹਰਾਂ ਦਾ ਇਹਨਾਂ ਦਾ? ਇਹਨਾਂ ਦਾ ਕੋਈ ਦੀਨ ਇਮਾਨ ਹੁੰਦਾ ਹੈ? ਥੋੜ੍ਹਾ ਜਿਹਾ ਧਨ ਤੁਹਾਡੇ ਕੋਲ ਵੱਧ ਹੋ ਗਿਆ, ਤੁਹਾਡੇ ਵੱਲ ਹੋ ਜਾਣਾ ਇਹਨਾਂ ਨੇ। ਸਾਰਾ ਸਮਾਂ ਇਹਨਾਂ ਦੇ ਚੁਗਲੀ, ਨਿੰਦਿਆ, ਉਹਦੇ ਉਸ ਦੇ ਵਿੱਚ ਕੀ ਰੰਗ ਰੂਪ ਦਾ ਕੀ ਕਰਾਂਗੇ, ਕੀ ਉਹ ਕੁਛ ਘੜੀ ਦੇ, ਜਿਵੇਂ ਕਹਿੰਦੇ ਨਾ, ਨਿਮਖ ਕਾਮ ਸਵਾਦ ਕਾਣ, ਕੋਟ ਦਿਨਸ ਦੁੱਖ ਪਾਵੇ। ਕੀ ਇਹ ਥੋੜ੍ਹੇ ਜਿਹੇ ਕਾਮ ਕਰਕੇ, ਕਾਮ ਵਾਸਨਾ ਦੇ ਵਿੱਚ ਗਲਤਾਨ ਹੋਣ ਵਾਸਤੇ ਅਸੀਂ ਇਹਨਾਂ ਹੂਰਾਂ ਦੇ ਪਿੱਛੇ ਭੱਜ ਜਾਵਾਂਗੇ? ਤੁਸੀਂ ਸਾਡਾ ਕਰੈਕਟਰ ਇੰਨਾ ਲੈਸ ਸਮਝਿਆ? ਇਹ ਜਜ਼ਬਾ ਹੋਣਾ ਚਾਹੀਦਾ, ਇਹ ਸਪਿਰਿਟ ਹੋਣੀ ਚਾਹੀਦੀ, ਇਹ ਬਾਣੀ ਪੜ੍ਹਨ ਦਾ, ਇਹ ਤੁਹਾਨੂੰ ਸਮਝ ਆਉਣੀ ਚਾਹੀਦੀ ਵੀ ਹਾਂ ਯਾਰ, ਸਾਡੇ ਗੁਰੂ ਸਾਹਿਬ ਜੀ ਨੇ ਕਿੰਨੀ ਕੁਰਬਾਨੀ ਹੈ। ਗੁਰੂ ਪਾਤਸ਼ਾਹ ਜੀ ਦੇ ਅੱਤ ਦੇ ਸੋਹਣੇ ਸਨ, ਉਹਨਾਂ ਦਾ ਰੂਪ ਲਿਸ਼ਕਾਰੇ ਮਾਰਦਾ ਸੀ, ਤਾਜਪੋਸ਼ੀ ਉਹਨਾਂ ਦੀ ਕੀਮਤੀ ਹੀਰਿਆਂ ਦੇ ਨਾਲ, ਬੜੇ ਮਹਿੰਗੇ ਮਹਿੰਗੇ ਉਹਨਾਂ ਦੇ ਵਸਤਰ, ਕਲਗੀ ਉਹਨਾਂ ਦੀ ਬੜੀ ਮਹਿੰਗੀ। ਉਹਨਾਂ ਨੂੰ ਦੇਖ ਕੇ ਹਰ ਇੱਕ ਇਨਸਾਨ ਪ੍ਰਭਾਵਿਤ ਹੋ ਜਾਂਦਾ ਸੀ। ਤੇ ਮਹਾਰਾਜ ਜੀ ਨੇ ਜਦੋਂ ਕੋਈ ਇਸਤਰੀ ਵੀ ਉਹਨਾਂ ਦੇ ਸਾਹਮਣੇ ਆਈ ਨਾ, ਗੁਰੂ ਸਾਹਿਬ ਜੀ ਦੇ ਸਾਹਮਣੇ ਕੋਈ ਇਸਤਰੀ ਆਈ ਤੇ ਉਹਨੇ ਕਿਹਾ ਵੀ ਤੁਹਾਡੇ ਵਰਗਾ ਸੋਹਣਾ, ਮੈਂ ਚਾਹੁੰਦੀ ਕਿ ਮੇਰਾ ਵੀ ਤੁਹਾਡੇ ਵਰਗਾ ਪਤੀ ਹੋਵੇ। ਤੇ ਗੁਰੂ ਪਾਤਸ਼ਾਹ ਜੀ ਨੇ ਕਹਿੰਦਾ ਵੀ ਜੇ ਮਾਤਾ, ਉਹਨਾਂ ਨੇ ਉਹਨਾਂ ਨੂੰ ਮਾਤਾ ਦਾ ਦਰਜਾ ਦਿੱਤਾ ਕਿ ਅੱਜ ਤੋਂ ਮੈਂ ਤੁਹਾਡਾ ਪੁੱਤਰ ਹਾਂ, ਡੋਲੇ ਨਹੀਂ ਹੋ। ਇਹ ਜਿਹੜਾ ਸੰਯਮ ਹੈ, ਇਹ ਜਿਹੜਾ ਸੰਤੋਖ ਹੈ, ਇਹ ਅੱਜ ਦੇ ਸਮੇਂ ਦੇ ਵਿੱਚ ਜੇ ਅਸੀਂ ਕਹੀਏ, ਇਹ ਸੰਯਮ ਸੰਤੋਖ ਰੱਖਣਾ, ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ ਭਾਗਾਂ ਵਾਲਿਓ। ਇਹ ਇਤਿਹਾਸ ਸਾਡਾ, ਸਾਨੂੰ ਸਾਡੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਹੈ ਤੇ ਆਮ ਭਾਸ਼ਾ ਦੇ ਵਿੱਚ ਪਤਾ ਹੋਣਾ ਚਾਹੀਦਾ ਹੈ। ਐਵੇਂ ਨਹੀਂ ਵੀ ਪੜ੍ਹਿਆ ਲਿਖਿਆ, ਕਿਤਾਬਾਂ ਦੇ ਵਿੱਚ ਦੇਖਿਆ ਤੇ ਉਹਨੂੰ ਆਪਾਂ ਉਸੇ ਤਰੀਕੇ ਨਾਲ ਗਾ ਦਿੱਤਾ। ਨਹੀਂ, ਆਪਣੀ ਆਪਣੀ ਲੈਂਗੁਏਜ ਦੇ ਵਿੱਚ ਗਾਓ, ਆਮ ਭਾਸ਼ਾ ਦੇ ਵਿੱਚ, ਜਿਹਨੂੰ ਹਰ ਇੱਕ ਇਨਸਾਨ ਸਮਝ ਸਕੇ, ਹਰ ਇੱਕ ਤਬਕੇ ਦਾ, ਹਰ ਇੱਕ ਵਰਗ ਦਾ ਮਨੁੱਖ ਉਸ ਨੂੰ ਸਮਝ ਸਕੇ। ਇਹ ਹੈ ਗਿਆਨ।
जो आशिक होते हैं शहादत के, वो जीना छोड़ देते हैं, खिलौना समझकर जिस्म को फोड़ देते हैं। ना ख्वाहिश है तख्तो ताज की, ना हूरों की हसरत, खुदा भी दे खुदाई तो वापस मोड़ दे। ਇੱਕ ਲਾਸਟ ਮੌਕਾ, ਉਹ ਮੌਕਾ ਕਿਹੜਾ ਹੁੰਦਾ ਜਦੋਂ ਅਕਾਲ ਪੁਰਖ ਕਹਿੰਦਾ ਵੀ ਜਾ, ਮੈਂ ਤੈਨੂੰ ਦੁਨੀਆ ਦੀ ਖੁਦਾਈ ਦਿੰਦਾ, ਮੈਂ ਤੈਨੂੰ ਜੀਵਨ ਦਿੰਦਾ, ਤੂੰ ਜੁਗਾਂ ਜੁਗਾਂ ਤੱਕ ਜੀ, ਤੂੰ ਜੋ ਕਰਨਾ ਚਾਹੁੰਦਾ ਉਹ ਕਰ। ਉਹ ਕਹਿੰਦੇ ਮੈਨੂੰ ਆਹ ਵੀ ਲੋੜ ਨਹੀਂ, ਜੇ ਖੁਦਾ ਵੀ ਮੈਨੂੰ ਨਾ ਇਹ ਬਖਸ਼ਿਸ਼ ਕਰ ਦੇ, ਮੈਂ ਤੈਨੂੰ ਖੁਦਾਈ ਦੇ ਦੇਂਗਾ, ਮੈਨੂੰ ਖੁਦਾਈ ਦੀ ਵੀ ਲੋੜ ਨਹੀਂ। ਕਿਆ ਕਰੈਕਟਰ ਹੈ ਸਿੱਖ ਦਾ। ਸਿੱਖ ਕੀ ਚਾਹੁੰਦਾ ਫਿਰ? ਅਖੀਰ ਉਹਦੀ ਉਮੀਦ ਕੀ ਹੈ? ਉਮੀਦ ਹੈ ਮਹਾਰਾਜ, ਜਿੰਨਾ ਸਮਾਂ ਮੈਨੂੰ ਮਿਲਿਆ, ਜਿੰਨੀ ਘੜੀ ਮੈਨੂੰ ਮਿਲਿਆ, ਜਿੰਨਾ ਪਲ ਮੈਨੂੰ ਮਿਲਿਆ, ਇਹ ਤੇਰੇ ਨਾਮ ਵਿੱਚ ਬਤੀਤ ਹੋ ਜਾਵੇ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਇਹ ਹੁੰਦਾ ਪਿਆਰ, ਇਹ ਹੁੰਦਾ ਸਿੱਖੀ ਜੀਵਨ ਜਿਊਣਾ, ਇਹ ਹੁੰਦਾ ਸਿੱਖ। ਇਹ ਕਿਸੇ ਦੇ ਸਿਰ ਤੇ ਕੇਸ ਹੋਣ ਭਾਵੇਂ ਨਾ ਹੋਣ, ਉਹ ਵੀ ਸਿੱਖ ਹੈ। ਭਾਵੇਂ ਹਿੰਦੂ ਹੋ ਜਾਵੇ, ਭਾਵੇਂ ਮੁਸਲਮਾਨ ਹੋਵੇ, ਭਾਵੇਂ ਸਿੱਖ ਹੋਵੇ, ਭਾਵੇਂ ਈਸਾਈ ਹੋਵੇ, ਆਪਣੇ ਆਪਣੇ ਧਰਮ ਦੇ ਵਿੱਚ ਜੋ ਪਰਪੱਕ ਹੈ, ਜੋ ਆਪਣੇ ਆਪਣੇ ਗੁਰੂਜਨਾਂ, ਆਪਣੇ ਆਪਣੇ ਮਹਾਦੇਵ, ਆਪਣੇ ਆਪਣੇ ਸੰਤ ਮਹਾਂਪੁਰਖਾਂ, ਆਪਣੇ ਆਪਣੇ ਜਿਹੜੇ ਉਹਨਾਂ ਦੇ ਸ਼ਹੀਦ ਹੋਏ ਨੇ, ਉਹਨਾਂ ਤੋਂ ਪ੍ਰੇਰਣਾ ਲੈ ਕੇ ਜੇ ਉਹਨਾਂ ਨੂੰ ਆਪਣੇ ਵਰਗਾ ਆਪਣਾ ਬਣਾਉਂਦੇ ਨੇ, ਤੇ ਸਭ ਤੋਂ ਵੱਡੇ ਉਹ ਆਪਣੇ ਧਰਮ ਦੇ ਵਫਾਦਾਰ ਹੋਣਗੇ, ਇਮਾਨਦਾਰ ਹੋਣਗੇ। ਜੇ ਅਸੀਂ ਦੂਜਿਆਂ ਦਾ ਬੁਰਾ ਕਰਨਗੇ, ਦੂਜਿਆਂ ਦੇ ਹੱਕ ਨੂੰ ਮਾਰਨਗੇ, ਜੇ ਅਸੀਂ ਆਪਣੇ ਬਜ਼ੁਰਗਾਂ ਦਾ ਜੋ ਉਹਨਾਂ ਨੇ ਸਾਨੂੰ ਆਸੀਸ ਦਿੱਤੀ ਹੈ, ਜੋ ਸਾਡੇ ਲਈ ਉਹ ਕੁਝ ਕਰ ਚੁੱਕੇ ਨੇ, ਕਰਕੇ ਜਾ ਚੁੱਕੇ ਨੇ, ਉਸ ਨੂੰ ਅਸੀਂ ਭੁਲਾ ਦਿਆਂਗੇ ਤੇ ਇਸ ਮਾਇਆਵੀ ਸੰਸਾਰ ਦੇ ਵਿੱਚ ਗਲਤਾਨ ਹੋ ਕੇ ਰਹਿ ਜਾਵਾਂਗੇ, ਤੇ ਸਾਡੀ ਦੇਣ ਕੀ ਹੋਵੇਗੀ ਆਉਣ ਵਾਲੇ ਸਮੇਂ ਦੇ ਵਿੱਚ? ਆਪਣੇ ਬੱਚਿਆਂ ਦੇ ਲਈ, ਸਮਾਜ ਦੇ ਲਈ, ਸੰਸਾਰ ਦੇ ਲਈ ਸਾਡੀ ਦੇਣ ਕੀ ਹੈ ਫਿਰ? ਸੋ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭਨਾਂ ਨੂੰ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।